ਆਹ ਨਾ ਆਪਾਂ ਇੱਥੋਂ ਦੂਜਾ ਰਲਾ ਕੇ ਮਾਲ ਮੱਤਾ ਲਿਜਾਈ ਦਾ।
ਜਿਹੜੇ ਸਾਰੇ ਪੰਜਾਬ ਨੂੰ
ਥੱਲੇ ਹੈਗੀ ਆ ਤੂੜੀ, ਫਿਰ ਉੱਤੇ ਪਰਾਲੀ, ਫਿਰ ਉੱਤੇ ਪਰਾਲੀ ਦਾ ਚਾਰ, ਫਿਰ ਉੱਤੇ ਮੱਕੀ ਦਾ ਚਾਰ, ਫਿਰ ਉੱਤੇ ਫੀਡ, ਵਿੱਚੇ ਪਾਊਡਰ। ਤੇ ਆਪਣੀ TMR machine ਜਿਹੜੀ ਆਵੇ ਖੜੀ ਹੋਈ।
ਨਮਸਤੇ ਦੋਸਤੋ ਜੀ, ਸਤਿ ਸ੍ਰੀ ਅਕਾਲ। ਹੋਰ ਚਾਚਾ ਜੀ, ਸਤਿ ਸ੍ਰੀ ਅਕਾਲ। ਠੀਕ ਠਾਕ ਜੇ?
ਐ ਵਧੀਆ ਨਜ਼ਾਰੇ।
ਕੈਮ ਸ਼ੈਮ ਜੇ ਮੇਰੇ ਵੱਲੋਂ?
ਪੂਰੇ। ਤੇ ਆਪਾਂ ਨਾ TMR machine ਜਿਹੜੀ ਲੈ ਆਉਣੀ ਏ, ਪਰ ਲਿਆਉਣੀ ਪਤਾ ਕਿਵੇਂ ਆ?
ਮੇਰੀ ਸੁਣੋ ਗੱਲ ਦੋਸਤੋ। ਹਾਂ। ਚੰਗੇ ਫੋਲੋ, ਲਾਈਕ, ਕਮੈਂਟ ਦਿਆ ਕਰੋ। ਹਾਂ। ਤੇ ਫਿਰ ਅਸੀਂ ਤੁਹਾਡੇ ਲਾਈਕ, ਸ਼ੇਅਰ, ਕਮੈਂਟ ਨਾਲ ਹੀ ਅਸੀਂ ਮਸ਼ੀਨ ਲਿਆਉਣੀ ਏ। ਹਾਂ। ਜਿਹੜੀ ਕਿ ਏ। ਤੇ ਤੁਸੀਂ ਚੰਗੇ ਤੋਂ ਚੰਗੇ ਲਾਈਕ।
TMR machine ਲਿਆਉਣੀ ਏ।
TRM।
TMR, TMR।
TMR machine ਲਿਆਉਣੀ ਅਸੀਂ ਦੋਸਤੋ। ਤੇ ਤੁਸੀਂ ਚੰਗੇ ਲਾਈਕ, ਕਮੈਂਟ ਕਰੋ, ਸ਼ੇਅਰ ਕਰੋ ਤੇ ਅਸੀਂ ਜਿਹੜੀ ਮਸ਼ੀਨ ਲਿਆ ਸਕੀਏ।
ਜੇ ਤੂੰ TRM ਲਾ ਤਾ ਨਾ ਵਿੱਚ, ਜੇ R ਲਾ ਤਾ, ਠੀਕ, ਫਿਰ ਉਹਨੇ ਦਾਣਾ ਵੱਧ ਘੱਟ ਰਲਾ ਲਿਆ ਕਰਨਾ।
ਠੀਕ।
ਆਪਾਂ ਲਿਆਉਣੀ TMR, ਹੁਣ ਦੱਸ।
TRM।
ਨਾ, ਨਾ, ਨਾ ਯਾਰ, ਫਿਰ ਤੂੰ TMR।
TMR।
ਹਾਂ, TMR।
TMR।
ਕੀ ਬਣਿਆ? ਪੱਠੇ ਰਲਾਉਣ ਵਾਲੀ ਮਸ਼ੀਨ।
ਉਹ ਇੱਕ ਮੇਰੇ ਕੋਲੇ ਵੀ ਸੀ ਬੰਦਾ ਐਵੇਂ।
ਆਲਾ ਜੇ, ਹਾਂ, TM।
ਅਸੀਂ, ਮੇਰੀ ਗੱਲ ਸੁਣੋ, ਅਸੀਂ ਕਿਤੇ ਇੱਕ ਦਿਨ ਮਹਿਫਲ ਲਾ ਲਈ, ਠੀਕ ਹੈ, ਤੇ ਉਹ ਮੈਨੂੰ ਕਹੀ ਗਿਆ ਵੀ ਦੂਜਾ ਕੀ ਚੇਤਾ ਭੁੱਲ ਗਿਆ।
ਚੇਤਾ ਭੁੱਲ ਗਿਆ। ਅੱਗੇ ਚੇਤਾ ਭੁੱਲ ਗਿਆ।
ਤੇ ਉਹ ਮੈਨੂੰ ਕਹੀ ਗਿਆ, ਅੱਗੇ ਚੇਤਾ ਭੁੱਲ ਗਿਆ।
ਹਾਂ, ਤੇ ਹੁਣ ਤੂੰ ਪੱਠੇ ਰਲਾ ਲਾ, ਮੈਂ ਪੱਠੇ ਵੀ ਪਾ ਲਈਏ।
ਪੱਠੇ ਰਲਾ ਕੇ ਦੋਸਤੋ, ਆਪਣਾ ਕੀ ਗਾਵਾਂ ਮੱਝਾਂ ਨੂੰ ਵੀ ਪਾ ਦੇਣੇ ਆ।
ਚੇਤਾ ਕਰਕੇ ਦੱਸਾਂਗਾ।
ਤੇ ਤੁਸੀਂ ਚੰਗੇ ਲਾਈਕ, ਕਮੈਂਟ, ਫੋਲੋ ਕਰਿਆ ਕਰੋ। ਤੇ ਜਿਹੜਾ ਕਿ ਅਸੀਂ, ਕਿਹੜੀ ਸੀ ਮਸ਼ੀਨ ਚਾਚਾ?
ਦੱਸੋ, ਤੂੰ ਦੱਸ, ਫਿਰ ਦੱਸਾਂਗਾ ਮੈਂ।
TMR machine ਅਸੀਂ ਲਿਆਉਣੀ ਏ। ਹਾਂ। ਠੀਕ ਹੈ ਜੀ।
ਇਹੀ ਹੈ।
ਤੇ ਅਸੀਂ ਵੀ ਤੁਹਾਡੇ ਲਾਈਕ, ਕਮੈਂਟ, ਫੋਲੋ, ਸ਼ੇਅਰ ਨਾਲ ਹੀ ਅਸੀਂ ਲਿਆਉਣੀ ਉਹ ਮਸ਼ੀਨ।
ਹਾਂ। ਦਬਾ ਦੋ ਕੰਮ ਨੂੰ ਬਸ।
ਸਾਡੀ ਇਹ ਵੀਡੀਓ ਲਈ ਧੰਨਵਾਦ ਜੀ।
ਹਾਂ, ਤੁਹਾਡੇ ਵੇਖਣ ਵਾਸਤੇ ਧੰਨਵਾਦ, ਤੁਸੀਂ ਵੇਖਦੇ ਪਏ ਹੋ। ਹੁਣ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ?
ਸਤਿ ਸ਼੍ਰੀ ਅਕਾਲ ਚਾਚਾ ਜੀ। ਚਾਚਾ ਜੀ, ਸਤਿ ਸ਼੍ਰੀ ਅਕਾਲ।
ਰੱਖੋ ਜੀ ਦੱਬ ਕੇ ਕੰਮ ਨੂੰ ਫਿਰ। ਤੇ ਦੱਸਿਓ ਤੁਸੀਂ ਪੱਠੇ ਕਿਵੇਂ ਰਲਾ ਕੇ ਪਾਉਂਦੇ ਹੋ, ਤੇ ਐਦਾਂ ਰਲਾ ਕੇ ਪਾਉਂਦੇ ਦਾਣਾ ਕਿ ਜਾਂ ਉੱਪਰ ਪਾਉਂਦੇ ਹੋ, ਜਾਂ ਕਿਹੜੀ ਫੀਡ ਪਾ ਰਹੇ ਹੋ, ਕੀ ਚੀਜ਼ ਵਰਤ ਰਹੇ ਹੋ, ਦੱਸਿਓ ਜ਼ਰੂਰ। ਤੇ ਵੇਖਿਓ, ਵੀਡੀਓ ਵੱਧ ਤੋਂ ਵੱਧ ਆ ਰਹੀਆਂ ਚੈਨਲ ਦੇ ਉੱਪਰ, ਕਰੋ ਵੱਧ ਤੋਂ ਵੱਧ ਸਪੋਰਟ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਦੇਖਿਆ ਕਰੋ, ਹਰ ਰੋਜ਼, ਹਰ ਟਾਈਮ, ਹਰ ਵਕਤ ਵੀਡੀਓ ਆ ਰਹੀ ਹੈ। ਤੇ ਰੱਖੋ ਦੱਬ ਕੇ ਕੰਮ ਨੂੰ। ਤੇ ਇੱਧਰੋਂ ਅਸੀਂ ਵੀ ਲਿਆਉਣਾ TRM, ਨਹੀਂ, TMR।
TMR।
ਹਾਂ, TMR ਹਾਂ, ਤੇ ਉਹਦੇ ਨਾਲ ਪੱਠੇ ਰਲਾ ਕੇ ਪਾਵਾਂ।
machine ਲਿਆਵਾਂਗੇ ਦੋਸਤੋ। ਸਬਸਕ੍ਰਾਈਬ ਕਰ ਦਿਆ ਜੀ।
ਚੈਨਲ ਨੂੰ ਕੀ ਕਰਦੇ ਹੋ? ਸਰਚ?
ਸਬਸਕ੍ਰਾਈਬ।